ਸਰ, ਮਨਪ੍ਰੀਤ ਸਿੰਘ ਬਾਦਲ ਸਾਹਿਬ ਕਰਕੇ ਹੀ ਮੈਂ ਪਿੱਛੇ ਹਟਿਆ। ਪ੍ਰਧਾਨ ਸਾਹਿਬ ਉਸ ਤੇ ਕੋਈ ਐਕਸ਼ਨ ਨਹੀਂ ਲੈ ਰਹੇ ਸੀ, ਨਾ ਉਹਨਾਂ ਦੇ ਅਗੇਂਸਟ ਬੋਲ ਰਹੇ ਸੀ। ਮੇਨ ਤਾਂ ਆਪਣੇ ਸੀਵਰੇਜ ਦੀ, ਵਾਟਰ ਵਰਕਸ ਦੀ, ਗਿੱਦੜਬਾਹੇ ਦੀ
ਹੂੰ
ਵੱਡੀ ਮੰਗ ਤਾਂ ਇਹੀ ਹੈ ਜੀ। ਇਹਦਾ ਇਹਦਾ ਇੰਤਜ਼ਾਮ ਕਰੋ ਮਨਪ੍ਰੀਤ ਦਾ, ਵਿੱਚ ਕਨਫਿਊਜ਼ਨ ਕ੍ਰੀਏਟ ਕਰ ਰਿਹਾ ਆਪਣੇ, ਕੋਈ ਐਕਸ਼ਨ ਨਹੀਂ ਲਿਆ ਦੇਖੀਏ ਉਸ ਕਰਕੇ। ਅੱਜ ਹੀ ਮੇਰੀ ਪਹਿਲੀ ਵਾਰੀ ਗੱਲ ਹੋਈ ਆ, ਅਜੇ ਕੀ ਪਤਾ ਟਿਕਟ ਮਿਲੂ ਨਾ ਮਿਲੂ, ਤਾਂ ਗੋਡ ਨੋਸ। ਸਾਡੇ ਆਪਸ ਵਿੱਚ ਫਰਕ ਪੈਣ ਦਾ ਕਾਰਨ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਹੀ ਹੈ, ਹੋਰ ਕੋਈ ਕਾਰਨ ਨਹੀਂ। ਪਰਿਵਾਰ ਵਿਚਾਰੇ ਸੀ, ਫਿਰ ਪਾਰਟੀ ਦੇ ਦੋ।
ਹੂੰ ਸਰ, ਜੋ ਕਾਫੀ ਦਿਨਾਂ ਪਹਿਲਾਂ, ਤਿੰਨ ਚਾਰ ਦਿਨ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਤੁਸੀਂ ਇੱਕ ਦੌਰਾ ਵੀ ਕੀਤਾ ਸੀ ਪਿੰਡਾਂ ਦੇ ਵਿੱਚ, ਪਰ ਉਦੋਂ ਅ, ਜਦੋਂ ਪੋਸਟਾਂ ਪੈਂਦੀਆਂ ਸੀ ਸੋਸ਼ਲ ਮੀਡੀਆ ਤੇ, ਤਾਂ ਉਦੋਂ ਚਰਚਾ ਹੁੰਦੀ ਸੀ ਕਿ ਡਿੰਪੀ ਢਿੱਲੋਂ ਦੀ ਜੇ ਫੇਸਬੁੱਕ ਦੀ ਆਈਡੀ ਗੱਲ ਕਰੀਏ ਤਾਂ ਉੱਥੇ ਲਿਖਿਆ ਹੁੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਅ, ਡਿੰਪੀ ਅੱਜ ਗਿੱਦੜਬਾਹਾ ਹਲਕੇ ਦਾ ਦੌਰਾ ਕੀਤਾ। ਤਾਂ ਇਹ ਗੱਲਾਂ ਸੀ ਕਿ ਜਾਂ ਕੁਝ ਦਿਨ ਪਹਿਲਾਂ ਇਹ ਵੀ ਚਰਚਾਵਾਂ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਡਿੰਪੀ ਢਿੱਲੋਂ ਜਾ ਸਕਦੇ ਨੇ।
ਨਹੀਂ, ਉਦੋਂ ਤੱਕ ਮੇਰਾ ਕੋਈ ਇਰਾਦਾ ਨਹੀਂ ਸੀ ਜੀ, ਉਹ ਤਾਂ ਐਵੇਂ ਗੱਲਾਂ ਹੀ ਸੀ, ਕੋਈ ਇਰਾਦਾ ਨਹੀਂ ਸੀ ਮੇਰਾ। ਦੌਰੇ ਤੋਂ ਬਾਅਦ ਹੀ ਅਸਲ 'ਚ ਮਨ ਥੋੜਾ ਜਿਹਾ ਬਦਲਿਆ ਜੀ, ਤੁਹਾਨੂੰ ਸਹੀ ਗੱਲ ਦੱਸਾਂ।
ਹੂੰ।
ਉਹ ਵੀ ਆਮ ਆਦਮੀ ਦਾ ਨਹੀਂ ਸੀ, ਮੇਰਾ ਘਰੇ ਬਹਿਣ ਦਾ ਇਰਾਦਾ ਹੀ ਸੀ।
ਹੂੰ।
ਬੈਸਟ ਇਹ ਵੀ ਮੈਂ ਆਪਦਾ ਆਰਾਮ ਨਾਲ ਘਰੇ ਬਹਿ ਕੇ ਘਰੇ ਬੈਠਾ, ਮੈਂ ਸਿਆਸਤ ਤੋਂ ਹੀ ਸੰਨਿਆਸ ਲੈਣ ਦੀ ਇੱਛਾ ਸੀ।
ਹੂੰ।
ਹਾਲਾਤ ਇਹੋ ਜਿਹੇ ਬਣ ਗਏ ਸੀ ਕਿਉਂਕਿ ਇਹਨਾਂ ਦੇ ਮੈਨੂੰ ਇਹ ਫੀਲ ਹੋ ਰਿਹਾ ਸੀ ਕਿ ਮੇਰੇ ਕਰਕੇ ਇਹਨਾਂ ਦਾ ਆਪਸ ਵਿੱਚ ਭਰਾਵਾਂ ਦਾ ਫਰਕ ਪੈ ਰਿਹਾ।
ਹੂੰ।
ਬੈਕਆਊਟ ਕਰ।
ਤਾਂ ਇਹ ਵੀ ਚਰਚਾ ਸਾਹਮਣੇ ਜਿਹੜਾ ਵਿੱਚ ਜਿਹੜਾ ਤੁਹਾਡਾ ਪਿੱਛੇ ਹਟਣ ਦਾ ਮਕਸਦ ਕੀ ਹੋਇਆ? ਇੱਕੋ ਦਮ ਚੁਣਾਵ ਨੇੜੇ ਸੀ, ਲੋਕ ਚਾਹ ਰਹੇ ਨੇ ਕਿ ਡਿੰਪੀ ਢਿੱਲੋਂ ਨੂੰ ਅਸੀਂ ਇਸ ਵਾਰ ਜਿਤਾਉਣਾ ਹੈ, ਪਰ ਡਿੰਪੀ ਢਿੱਲੋਂ ਨੇ ਇੱਕੋ ਦਮ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ।
ਮੈਂ ਦੱਸਿਆ ਨਾ ਤੁਹਾਨੂੰ ਜੀ, ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕਰਕੇ ਹੀ ਮੈਂ ਪਿੱਛੇ ਹਟਿਆ।
ਹੂੰ।
ਕਿਉਂਕਿ ਉਹਨਾਂ ਦੀ ਜੀ ਇਨਵੋਲਵਮੈਂਟ ਬਹੁਤ ਜ਼ਿਆਦਾ ਸੀ ਹਲਕੇ ਦੇ ਵਿੱਚ। ਪ੍ਰਧਾਨ ਸਾਹਿਬ ਉਸ ਤੇ ਕੋਈ ਐਕਸ਼ਨ ਨਹੀਂ ਲੈ ਰਹੇ ਸੀ, ਨਾ ਉਹਨਾਂ ਦੇ ਅਗੇਂਸਟ ਬੋਲ ਰਹੇ ਸੀ ਕਿਉਂਕਿ ਉਹ ਬੀਜੇਪੀ ਦੇ ਸੀ, ਤੇ ਨਾ ਕੋਈ ਟਿਕਟ ਕਲੀਅਰ ਕਰ ਰਹੇ ਸੀ, ਨਾ ਆਪਦੀ ਕਰ ਰਹੇ ਸੀ, ਨਾ ਮੇਰੀ ਕਰ ਰਹੇ ਸੀ।
ਹੂੰ। ਹੂੰ। ਹੂੰ।
ਬੜੀ ਔਕਵਰਡ ਜਿਹੀ ਪੋਜੀਸ਼ਨ ਬਣੀ ਹੋਈ ਸੀ ਹਲਕੇ ਦੇ ਵਿੱਚ। ਮੈਨੂੰ ਇਹ ਫੀਲ ਆਉਣ ਲੱਗ ਪਈ ਸੀ, ਬੜੀ ਪਬਲਿਕ ਦੀ ਵੀ ਇਹ ਆਵਾਜ਼ ਆਉਣ ਲੱਗ ਪਈ ਸੀ ਵੀ ਤੁਹਾਡੇ ਨਾਲ ਕੋਈ ਧੋਖਾ ਹੋਊਗਾ।
ਸੈਂਤੀ ਅਠੱਤੀ ਸਾਲਾਂ ਦਾ ਰਿਸ਼ਤਾ ਸੀ ਤੁਹਾਡਾ, ਭਰਾਵਾਂ ਤੋਂ ਵੱਧ ਕੇ ਤੁਸੀਂ ਇੱਕ ਥਾਲੀ ਦੇ ਵਿੱਚ ਖਾਣਾ ਹੋਵੇ ਤਾਂ ਐਦਾਂ ਦਾ ਦਿਲ ਤੇ ਪੱਥਰ ਰੱਖਿਆ ਬੜਾ ਔਖਾ ਸੀ।
ਬਹੁਤ ਔਖਾ ਬਹੁਤ ਔਖਾ ਲੱਗਿਆ, ਬਹੁਤ ਜ਼ਿਆਦਾ ਔਖਾ ਲੱਗਿਆ।
ਹੂੰ।
ਬਹੁਤ ਜ਼ਿਆਦਾ ਔਖਾ ਲੱਗਿਆ।
ਤਾਂ ਲਗਾਤਾਰ ਗਿੱਦੜਬਾਹੇ ਦੀ ਜਨਤਾ ਨੇ, ਹੁਣ ਤੁਸੀਂ ਅੱਜ ਇੱਕ ਵੱਡੀ ਮੀਟਿੰਗ ਦੇ ਵਿੱਚ ਇਕੱਠ ਵੀ ਦੇਖਣ ਨੂੰ ਮਿਲਿਆ, ਕੀ ਇਹ ਸਰਗਰਮੀਆਂ ਆਮ ਆਦਮੀ ਪਾਰਟੀ ਦੇ ਵਿੱਚ ਚਰਚਾ ਵੀ ਕਦੋਂ ਤੱਕ ਤੁਸੀਂ ਸ਼ਾਮਲ ਹੋ ਸਕਦੇ ਹੋ?
ਪਰਸੋਂ ਸ਼ਾਇਦ ਹੋਵਾਂਗੇ।
ਹੂੰ।
ਪਰਸੋਂ ਦੋ ਵਜੇ ਆ ਰਹੇ ਆ ਸੀਐਮ ਸਾਹਿਬ।
ਹੂੰ। ਕੀ ਕੀ ਲੋਕ ਕਹਿ ਰਹੇ ਨੇ ਕਿ ਸਾਡੀਆਂ ਹੱਕ, ਤੁਸੀਂ ਕਿਹਾ ਅੱਜ ਮੀਟਿੰਗ ਦੇ ਵਿੱਚ ਵੱਡੀਆਂ ਕਿਹਾ ਵੀ ਮੈਂ ਜੇ ਗਿੱਦੜਬਾਹੇ ਦੀਆਂ ਮੰਗਾਂ ਨੂੰ ਮੰਨਣਗੇ ਤਾਂ ਜਾਵਾਂਗਾ ਉੱਧਰ।
ਬਿਲਕੁਲ।
ਤਾਂ ਕੀ ਕੀ ਮੰਗਾਂ ਲੈ ਕੇ ਉੱਧਰ ਜਾਊਂਗਾ?
ਕਾਫੀ ਮੰਗਾਂ ਜੀ, ਕੀ ਕਰਾਵਾਂ। ਮੇਨ ਤਾਂ ਆਪਣੇ ਸੀਵਰੇਜ ਦੀ, ਵਾਟਰ ਵਰਕਸ ਦੀ, ਗਿੱਦੜਬਾਹੇ ਦੀ
ਹੂੰ
ਵੱਡੀ ਮੰਗ ਤਾਂ ਇਹੀ ਹੈ।
ਹੂੰ।
ਬਾਕੀ ਤਾਂ ਚਲੋ।
ਤਾਂ ਫਿਰ ਸਰਗਰਮੀਆਂ ਕਿੱਥੋਂ ਵਧੀਆਂ? ਕਈ ਦਿਨਾਂ ਤੋਂ ਕਾਫੀ ਕੁਝ ਚੱਲ ਰਿਹਾ ਸੀ ਜਾਂ ਫਿਰ ਕੋਈ ਇੱਕੋ ਦਮ?
ਇੱਕ ਦਿਨ ਚ, ਇੱਕ ਦਿਨ ਚ ਹੀ ਹੋਇਆ ਸੀ, ਇੱਕ ਦਿਨ ਚ। ਇਹਨੂੰ ਮੈਂ ਕਹਿ ਰਿਹਾ ਸੀ ਇਹਨਾਂ ਨੂੰ, ਪ੍ਰਧਾਨ ਸਾਹਿਬ ਨੂੰ, ਵੀ ਤੁਸੀਂ ਜੀ ਇਹਦਾ ਇਹਦਾ ਇੰਤਜ਼ਾਮ ਕਰੋ ਮਨਪ੍ਰੀਤ ਦਾ, ਮਤਲਬ ਕਿ ਵਿੱਚ ਕਨਫਿਊਜ਼ਨ ਕ੍ਰੀਏਟ ਕਰ ਰਿਹਾ ਆਪਣੇ, ਕੋਈ ਐਕਸ਼ਨ ਨਹੀਂ ਲਿਆ ਉਹਦੇ ਅਗੇਂਸਟ, ਉਸ ਕਰਕੇ ਫਿਰ।
ਕੋਈ ਤਾਲਮੇਲ ਵੀ ਨਹੀਂ ਕਰਨ ਦੀ ਕੋਸ਼ਿਸ਼ ਕੀਤੀ?
ਬਹੁਤ ਕੀਤੀ।
ਹੂੰ
ਨਹੀਂ, ਹੁਣ ਨਹੀਂ।
ਦਿਲ ਤੇ ਪੱਥਰ ਰੱਖ ਲਿਆ।
ਕੋਈ ਵਾਪਸ ਜਾਂਦਾ ਤਾਂ ਫਿਰ ਕੋਈ ਆਈਡੀਆ ਨਹੀਂ।
ਹੂੰ। ਤੇ ਇਹ ਨਹੀਂ ਲੱਗ ਰਿਹਾ ਕਿ ਜਿਨ੍ਹਾਂ ਦੇ ਆਪਾਂ ਖਿਲਾਫ ਬੋਲਦੇ ਸੀ, ਅੱਜ ਉਹਨਾਂ ਦੇ ਵਿੱਚ ਜਾ ਰਹੇ ਹਾਂ?
ਹੈ ਤਾਂ ਬੜਾ ਔਖਾ ਜੀ।
ਹੂੰ
ਚਲੋ ਕੀ ਕਰੀਏ।
ਓਕੇ।
ਮੈਨੂੰ ਐ ਵੀ ਚਲੋ ਜਿਹੜੇ ਇੰਨੇ ਲੋਕ ਨਾਲ ਜੁੜਿਆ, ਕੁਛ ਇਹਨਾਂ ਦੀ ਸਵਾਰ ਸਕੀਏ, ਕਿਸੇ ਦਾ ਕੁਛ ਸੇਵਾ ਕਰ ਸਕੀਏ।
ਹੂੰ। ਤਾਂ ਡਿੰਪੀ ਢਿੱਲੋਂ ਨੂੰ ਕਿਤੇ ਸਰਕਾਰੀ ਜਿਵੇਂ ਦਾਇਰਿਆਂ ਦੇ ਵਿੱਚ ਵਿਜੀਲੈਂਸ ਦਾ ਡਰ ਪਾ ਦਿੰਦੇ, ਕੋਈ ਉਹਦਾ ਡਰ ਹੋ?
ਮੇਰੇ ਕੋਲ ਕਿਹੜਾ ਕੋਈ ਸਰਦਾਰ ਆਪਣਾ ਸਰਕਾਰੀ ਅਹੁਦਾ ਰਿਹਾ ਜੀ, ਮੈਨੂੰ ਵਿਜੀਲੈਂਸ ਦਾ ਕੀ ਡਰ?
ਹੂੰ
ਉਦੋਂ ਉਹਨੂੰ ਉਸ ਬੰਦੇ ਨੂੰ ਡਰ ਹੁੰਦਾ ਜਿਹਦੇ ਕੋਲ ਕੋਈ ਅਹੁਦਾ ਰਿਹਾ ਹੋਵੇ, ਆਪਣੇ ਕੋਲ ਤਾਂ ਕੋਈ ਅਹੁਦਾ ਹੀ ਨਹੀਂ।
ਕੋਈ ਕੰਡੀਸ਼ਨ ਆਏ ਕਿਤੇ ਆਈ ਤਾਂ ਨਹੀਂ ਵੀ ਸੀਐਮ ਮਾਨ ਤਾਂ ਆਂਦੇ ਹੋਣ ਕਿ ਡਿੰਪੀ ਨੂੰ ਟਿਕਟ ਦੇ ਦਾਂਗੇ, ਜਿਹੜੇ ਕਹਿੰਦੇ ਸੀ ਟਿਕਟ ਦੇ ਦਾਅਵੇਦਾਰ ਹੈ ਉਹ ਕਹਿਣਗੇ ਬਾਅਦ ਵਾਲੇ ਆ ਕੇ ਟਿਕਟ ਲੈ ਗਏ?
ਮੇਰਾ ਖਿਆਲ ਕੋਈ ਇਹੋ ਜਿਹੀ ਗੱਲ ਹੋਣੀ ਤਾਂ ਚਾਹੀਦੀ ਨਹੀਂ ਹਜੇ। ਹਜੇ ਪਤਾ ਨਹੀਂ, ਅੱਜ ਹੀ ਮੇਰੀ ਪਹਿਲੀ ਵਾਰੀ ਗੱਲ ਹੋਈ ਆ, ਹਜੇ ਕੀ ਪਤਾ ਟਿਕਟ ਮਿਲੂ ਨਾ ਮਿਲੂ, ਤਾਂ ਗੋਡ ਨੋਸ।
ਹੂੰ ਤਾਂ ਲਗਾਤਾਰ ਅੱਗੇ ਦੀਆਂ ਸਰਗਰਮੀਆਂ ਵਧੀਆ ਨਜ਼ਰ ਆਈਆਂ। ਕੱਲ ਤੁਸੀਂ ਭਾਵੁਕ ਹੋਏ ਸੀ, ਤਾਂ ਇੱਕ ਵਾਰੀ ਕਿਸ ਤਰ੍ਹਾਂ ਦਾ ਚਰਚਾ ਕਿਸ ਤੋਂ ਛਿੜੀ ਸੀ ਉਹ ਕਿ ਜਦੋਂ ਤੁਹਾਨੂੰ ਅਸਤੀਫਾ ਦੇਣ ਦੀ ਗੱਲ ਆ ਗਈ?
ਆਹੀ ਜੜੀ ਨਾ ਜੀ, ਇਹ ਕਲੀਅਰ ਨਹੀਂ ਕਰ ਰਹੇ ਸੀ ਨਾ ਗੱਲ।
ਹੂੰ
ਸਾਡੇ ਆਪਸ ਵਿੱਚ ਫਰਕ ਪੈਣ ਦਾ ਕਾਰਨ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਹੀ ਹੈ, ਹੋਰ ਕੋਈ ਕਾਰਨ ਨਹੀਂ।
ਇਹ ਪਰਿਵਾਰ ਬਚਾਉਣ ਦੀ ਗੱਲ ਆਈ ਸੀ ਜਾਂ ਪਾਰਟੀ ਬਚਾਉਣ ਦੀ ਗੱਲ ਹੈ?
ਹਾਂ। ਪਰਿਵਾਰ।
ਪਰਿਵਾਰ।
ਪਰਿਵਾਰ ਹੀ ਵਿਚਾਰੇ ਸੀ, ਫਿਰ ਪਾਰਟੀ ਤੇ ਡੋਬਤੀ।
ਹੂੰ ਤਾਂ ਡਿੰਪੀ ਢਿੱਲੋਂ ਕਹਿੰਦਾ ਸੀ ਮੈਂ ਪਰਿਵਾਰ ਦੇ ਚੱਕਰ 'ਚ ਨਹੀਂ ਪੈਣਾ ਚਾਹੁੰਦਾ।
ਮੈਂ ਫਿਰ ਕਿਉਂ ਕਿਉਂ ਪਾਵਾਂ ਜੀ? ਉਹਨਾਂ ਦੇ ਆਪਸ ਵਿੱਚ ਫੈਮਿਲੀ ਮੈਟਰ, ਆਪਾਂ ਆਪਦਾ ਬਾਹਰ ਹੋ ਗਏ, ਤੁਸੀਂ ਲੜੋ।
ਹੂੰ।